ਸੋ ਇੱਕ ਵਾਰ ਫੇਰ ਅਸੀਂ ਪੇਸ਼ ਹੋ ਗਏ ਹਾਂ ਤੁਹਾਡੇ ਕੋਲ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਪ੍ਰੋਗਰਾਮ ਲੈ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੁਹਾਡੇ ਪਿਆਰੇ ਪਿਆਰੇ ਕਮੈਂਟ ਤੇ ਵਧੀਆ ਵਧੀਆ ਲਾਈਕ ਸਾਨੂੰ ਥੋੜ੍ਹਾ ਜਿਹਾ ਜਜ਼ਬਾਤੀ ਬਣਾ ਦਿੰਦੇ ਆ, ਸਾਨੂੰ ਬਹੁਤ ਚੰਗਾ ਲੱਗਦਾ ਹੈ ਔਰ ਬਹੁਤ ਤੁਸੀਂ ਪਿਆਰ ਦਿੰਦੇ ਆ ਤੇ ਆਪਣੇ ਪਿਆਰ ਦੀ ਬਰਸਾਤ ਇੱਦਾਂ ਹੀ ਕਰਦੇ ਰਹੀਓ।
ਹਾਂਜੀ, ਸਹੀ ਗੱਲ ਹੈ। ਹਾਂਜੀ, ਬਿਲਕੁਲ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਪ੍ਰੋਗਰਾਮ ਵਿੱਚ ਤੁਹਾਡਾ।
ਸੋ ਹੁਣ ਆਪਾਂ ਸਭ ਤੋਂ ਪਹਿਲਾਂ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਆਪਣੀ ਪਿਛਲੀ ਬਾਤ ਸੀਗੀ ਜੀ, ਇੱਕ ਸੁਰੰਗ ਵਿੱਚ ਨੌ ਨਿਆਣੇ ਜੁੜ ਜੁੜ ਬੈਠਣ ਬੜੇ ਸਿਆਣੇ, ਔਰ ਇਹਦਾ ਆਨਸਰ ਹੈਗਾ ਜੀ ਮਟਰ,
ਬੜੇ ਸਿਆਣੇ ਮਟਰ। ਸੋ ਬਹੁਤ ਦੋਸਤਾਂ ਨੇ ਜਵਾਬ ਦਿੱਤਾ ਹੈ ਤੇ ਹੂੰ ਹਰੇ ਮਟਰਾਂ ਦੇ ਦਾਣੇ।
ਹਰੇ ਮਟਰਾਂ ਦੇ ਦਾਣੇ ਹੈ ਨਾ। ਹਾਂਜੀ
ਕਈ ਦੋਸਤਾਂ ਨੂੰ ਜਿੱਦਾਂ ਜਵਾਬ ਦਾ ਨਹੀਂ ਪਤਾ ਲੱਗਾ, ਕੋਈ ਗੱਲ ਨਹੀਂ, ਉਹਨਾਂ ਨੇ ਚੈਨਲ ਨੂੰ, ਉਹਨਾਂ ਨੇ ਸਾਡੀ ਵੀਡੀਓ ਨੂੰ ਲਾਈਕ ਕੀਤਾ ਹੈ, ਵੀਡੀਓ ਨੂੰ ਦੇਖਿਆ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਹਾਂਜੀ ਹਾਂਜੀ ਸਾਰਿਆਂ ਦਾ ਬਹੁਤ ਬਹੁਤ thank you ਹੈ ਜੀ, ਤੁਸੀਂ ਸਾਡੇ ਪ੍ਰੋਗਰਾਮ 'ਚ ਆਉਂਦੇ ਆ ਔਰ ਸਾਨੂੰ ਕਮੈਂਟ ਕਰਦੇ ਆ ਬਹੁਤ ਸੋਹਣੇ ਸੋਹਣੇ, ਤਾਂ ਬਹੁਤ ਵਧੀਆ ਲੱਗਦਾ ਸਾਨੂੰ, ਬਹੁਤ ਚੰਗਾ ਲੱਗਦਾ।
ਸੋ ਹੁਣ ਆਪਾਂ ਸਭ ਤੋਂ ਪਹਿਲਾਂ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ,
ਇੱਥੇ ਸਾਨੂੰ ਜਵਾਬ ਦਿੱਤਾ ਜੀ ਗੁਲਜ਼ਾਰ ਦਾਸ, ਬੰਤ ਕੌਰ, ਗੁਰਦਿਆਲ ਸਿੰਘ।
Thank you ਜੀ ਸਾਰਿਆਂ ਦਾ ਬਹੁਤ ਬਹੁਤ। ਤੁਹਾਡੇ ਕਮੈਂਟ ਬਹੁਤ ਵਧੀਆ ਲੱਗਦੇ ਆ ਜੀ ਪੜ੍ਹ ਕੇ, ਤੁਹਾਡੇ ਜਵਾਬ ਆਏ ਆ ਬਹੁਤ ਵਧੀਆ ਔਰ ਸਹੀ ਆਨਸਰ ਜਿਹੜੇ ਆ, ਸਾਰਿਆਂ ਦਾ ਬਹੁਤ ਬਹੁਤ thank you ਜੀ।
ਬਿਲਕੁਲ, ਜਿਨ੍ਹਾਂ ਨੇ ਵੀਡੀਓ ਨੂੰ ਦੇਖਿਆ ਵੀ ਆ, ਲਾਈਕ ਵੀ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਪਰ ਐਤਕੀ ਸਾਨੂੰ ਸੱਚ ਠੰਡ ਜ਼ਿਆਦਾ ਲੱਗਦੀ ਹੈ ਤੇ ਤਦੇ ਕੋਟੀ ਕਾਟੀ ਮੈਡਮ ਨੇ ਵੀ ਪਾ ਲਈ ਆ ਤੇ ਪਿਛਲੀ ਵਾਰੀ ਕੋਟੀ ਨਹੀਂ ਸੀ ਪਾਈ, ਉੱਦਾਂ ਹੀ ਬੈਠੇ ਸੀ ਤੇ ਚਲ ਹਾਂ ਤਾਂ ਕਰਕੇ ਨਹੀਂ ਠੰਡ ਲੱਗੀ।
ਹਾਂਜੀ, ਸੱਚੀ ਠੰਡ ਹੈ ਵੀ ਬਹੁਤ ਆ। ਹਾਂਜੀ, ਉਹ ਵਾਕਈ ਕਮਰੇ 'ਚ ਹੀਟਿੰਗ ਲੱਗੀ ਸੀ ਤਾਂ ਕਰਕੇ ਨਹੀਂ ਪਾਈ ਸੀ। ਹਾਂਜੀ
ਬਾਕੀ ਤੁਹਾਡਾ ਪਿਆਰ ਜਿਹੜਾ ਉਹਦੇ ਨਾਲ ਹੀ ਅਸੀਂ ਇਹ ਸਾਨੂੰ ਪੂਰੀ ਹੀਟਿੰਗ ਮਿਲਦੀ, ਉਹਦੇ ਨਾਲ ਹੀ ਅਸੀਂ ਗਰਮ ਹੋ ਜਾਂਦੇ, ਜੋਸ਼ ਜੋਸ਼ ਆ ਜਾਂਦਾ ਤੁਹਾਨੂੰ ਸਾਨੂੰ ਪੂਰਾ ਤੁਹਾਡੀਆਂ ਕਮੈਂਟਾਂ ਨਾਲ, ਤੁਹਾਡੀਆਂ ਗੱਲਾਂ ਬਾਤਾਂ ਨਾਲ।
ਹਾਂਜੀ, ਬਾਕੀ ਕੁਛ ਆਪਾਂ ਖਾਣ ਦੀਆਂ ਚੀਜ਼ਾਂ ਹੀ ਕੁਛ ਇੱਦਾਂ ਦੀਆਂ ਐਡ ਕਰ ਲਈਏ ਜੇ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਆਪਾਂ ਠੰਡ ਤੋਂ ਬਚ ਵੀ ਸਕਦੇ ਹਾਂ ਨਾ।
ਹੂੰ
ਕਈ ਵਾਰੀ ਠੰਡ ਆਪਾਂ ਨੂੰ ਲੱਗ ਜਾਂਦੀ ਆ।
ਬਿਲਕੁਲ।
ਹੁਣ ਜਿੱਦਾਂ ਦਾ ਅੱਜ ਕੱਲ੍ਹ ਮੌਸਮ ਚੱਲ ਰਿਹਾ ਆ, ਬਹੁਤ ਜ਼ਿਆਦਾ ਠੰਡ ਪੈ ਰਹੀ ਆ ਔਰ ਆਪਾਂ ਕਈ ਵਾਰੀ ਇਗਨੋਰ ਕਰ ਦਿੰਦੇ ਹਾਂ, ਸਿਰ ਦੇ ਉੱਤੇ ਟੋਪੀ ਨਹੀਂ ਲੈਣੀ ਜਾਂ ਆਪਣਾ ਸਿਰ 'ਤੇ ਸ਼ਾਲ ਨਹੀਂ ਲੈਣਾ।
ਹੂੰ
ਕਈ ਵਾਰੀ ਆਪਾਂ ਇਹਨਾਂ ਚੀਜ਼ਾਂ ਨੂੰ ਕਰ ਜਾਂਦੇ ਹਾਂ ਔਰ ਵਾਪਸ ਆਉਂਦੇ ਜਦੋਂ ਬਾਹਰੋਂ ਹੋ ਕੇ ਤਾਂ ਫਿਰ ਆਪਣਾ ਸਿਰ ਦੁਖਣ ਲੱਗ ਜਾਂਦਾ ਹੈ ਨਾ। ਔਰ ਇਹ ਛੋਟੀ ਛੋਟੀਆਂ ਚੀਜ਼ਾਂ ਆ, ਖਿਆਲ ਰੱਖਣਾ ਚਾਹੀਦਾ ਆਪਣਾ ਠੰਡ ਦੇ ਵਿੱਚ। ਔਰ ਕੁਛ ਖਾਣ ਵਾਲੀਆਂ ਚੀਜ਼ਾਂ ਵੀ ਹੈ, ਜਿੱਦਾਂ ਕਿ ਤੁਸੀਂ ਕਾਲੀ ਮਿਰਚ ਵਗੈਰਾ ਆਪਣੀ ਰੂਟੀਨ ਦੇ ਵਿੱਚ ਇਹਨੂੰ ਵੀ ਰੱਖੋ, ਇੱਕ ਦੋ ਕਾਲੀਆਂ ਮਿਰਚਾਂ ਖਾਇਆ ਕਰੋ, ਖਾਂਸੀ ਵਗੈਰਾ ਨਹੀਂ ਹੁੰਦੀ।
ਹੂੰ
ਸ਼ਹਿਦ ਖਾਇਆ ਕਰੋ ਕਦੀ ਕਦੀ, ਉਹ ਵੀ ਚੰਗਾ ਆ ਹੈ ਨਾ ਆਪਣੇ ਵਾਸਤੇ, ਬੱਚਿਆਂ ਵਾਸਤੇ ਵੀ। ਜਿਹਨਾਂ ਨੇ ਪਿੰਨੀਆਂ ਬਣਾਈਆਂ ਆ, ਪਿੰਨੀਆਂ ਤਾਂ ਖਾਂਦੇ ਹੀ ਆ ਹੁਣੇ ਮੈਨੂੰ ਲੱਗਦਾ ਸਾਰੇ, ਹੁਣ ਅਲਸੀ ਦੀਆਂ ਪਿੰਨੀਆਂ ਬਣੀਆਂ ਸਾਰਿਆਂ ਦੇ ਘਰਾਂ 'ਚ, ਤਾਂ ਉਹਦੇ ਨਾਲ ਨਾਲ ਆਪਣਾ ਖਿਆਲ ਵੀ ਰੱਖੋ।
ਹੂੰ ਬਿਲਕੁਲ ਬਿਲਕੁਲ। ਹੂੰ
ਦੇਸੀ ਘਿਓ ਨੂੰ ਜਰਾ ਥੋੜ੍ਹਾ ਇਗਨੋਰ ਕਰੋ ਸਿਆਲਾਂ ਦੇ ਵਿੱਚ, ਕਿਉਂਕਿ ਬੀ ਪੀ ਬਹੁਤ ਜਲਦੀ ਹਾਈ ਹੋਣ ਲੱਗ ਜਾਂਦੇ ਆ ਹੈ ਨਾ।
ਹੂੰ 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 ਬਿਲਕੁਲ।
ਤਾਂ ਸਾਡੇ ਘਰ ਵਿੱਚ ਵੀ ਕਾਫੀ ਬੰਦੇ ਹੈਗੇ ਜਿਨ੍ਹਾਂ ਦੇ ਬੀ ਪੀ ਹਾਈ ਰਹਿੰਦੇ ਆ। ਤਾਂ ਹੁਣ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਹਰ ਕੋਈ ਬੰਦਾ ਆਪਣੀ ਮਰਜ਼ੀ ਨਾਲ ਹੀ ਖਾਣਾ ਪੀਣਾ ਚਾਹੁੰਦਾ, ਤਾਂ ਇਸ ਲਈ ਆਪਣਾ ਖਿਆਲ ਰੱਖਣਾ ਚਾਹੀਦਾ ਸਰਦੀਆਂ ਨੂੰ।
ਹੂੰ ਬਿਲਕੁਲ।
ਅਤੇ ਗਰਮੀਆਂ ਨੂੰ ਤਾਂ ਆਪਣੇ ਅੰਦਰੋਂ ਉੱਦਾਂ ਹੀ ਬਹੁਤ ਕੁਛ ਨਿਕਲ ਜਾਂਦਾ ਪਸੀਨੇ ਦੇ ਨਾਲ ਹੈ ਨਾ।
ਹੂੰ ਬਿਲਕੁਲ ਬਿਲਕੁਲ।
ਦੇਖੋ, ਜਿਹੜੀ ਗੁੜ ਵਾਲੀ ਸੁੰਢ ਹੁੰਦੀ ਹੈ ਨਾ, ਬਹੁਤ ਸਵਾਦ ਬਣਦੀ ਹੈ।
ਔਰ ਔਰ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ ਉਹਨੂੰ। ਤਾਂ ਤੁਸੀਂ ਉਹ ਬਣਾਇਆ ਕਰੋ ਕਦੀ ਕਦੀ, ਬਣਾ ਕੇ ਸਾਨੂੰ ਵੀ ਦਿਖਾਇਆ ਕਰੋ ਵੀ ਕਿੱਦਾਂ ਦੀ ਬਣੀ।
ਹੂੰ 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 ਬਿਲਕੁਲ ਬਿਲਕੁਲ, ਸਹੀ ਗੱਲ ਆ, ਸਹੀ ਗੱਲ।
ਦੱਸਿਆ ਤਾਂ ਕਰੋ ਸਾਨੂੰ ਕਮੈਂਟ ਕਰਕੇ ਵੀ ਸਾਈ ਬਣਾਈ ਸੀ ਅੱਜ, ਕਿੱਦਾਂ ਦੀ ਬਣੀ। ਅਸੀਂ ਤਾਂ ਗੱਲਾਂ ਕਰ ਹੀ ਲੈਂਦੇ ਤੁਹਾਡੇ ਨਾਲ, ਤੁਸੀਂ ਵੀ ਕਦੀ ਸਾਡੇ ਨਾਲ ਗੱਲ ਕਰਿਆ ਕਰੋ।
ਹੂੰ ਹੂੰ ਹੁਣ ਤੁਸੀਂ ਅਗਲੀ ਵਾਰੀ ਜਿਹੜਾ ਕਮੈਂਟ ਕਰਨਾ ਨਾ, ਉਹਦੇ ਵਿੱਚ ਗੁੜ ਵਾਲੀ ਸੁੰਢ ਬਣਾ ਕੇ ਖਾ ਕੇ ਫੇਰ ਕਰਨਾ ਵੀ ਕਿੱਦਾਂ ਦੀ ਬਣੀ।
ਹਾਂ, ਸਹੀ ਗੱਲ ਆ।
ਹੂੰ ਹੂੰ ਬਿਲਕੁਲ ਬਿਲਕੁਲ
ਨਾਲ ਇੱਕ ਦੁੱਧ ਦਾ ਕੱਪ ਹੋਵੇ ਤੇ ਨਾਲ ਗੁੜ ਵਾਲੀ ਸੁੰਢ ਹੋਵੇ। ਤੇ ਇਹ ਹੁਣ ਖਾਇਓ ਤਾਂ ਸਾਡੇ ਨਾਲੇ ਦੱਸਿਓ ਵੀ ਵਧੀਆ ਬਣੀ ਹੈ ਨਾ ਸੁੰਢ, ਬਹੁਤ ਸਵਾਦ ਬਣਦੀ ਆ।
ਬਿਲਕੁਲ। ਹੂੰ ਸੋ ਚਲੋ ਜੀ, ਆਪਣੀਆਂ ਗੱਲਾਂ ਬਾਤਾਂ ਅੱਜ ਦੀਆਂ ਇੰਨੀਆਂ ਕੁ ਸੀਗੀਆਂ। ਆਪਾਂ ਇੱਦਾਂ ਹੀ ਪਿਆਰ ਨਾਲ ਮਿਲਦੇ ਰਹੀਏ, ਇੱਦਾਂ ਹੀ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ। ਅਤੇ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਨੱਕ ਤੇ ਬੈਠੀ ਕੰਨਾਂ ਨੂੰ ਫੜੀ।
ਹੂੰ ਨੱਕ 'ਤੇ ਬੈਠੀ ਕੰਨਾਂ ਨੂੰ ਫੜੇ, ਹੈ ਨਾ?
ਹਾਂਜੀ, ਇਹ ਕੀ ਚੀਜ਼ ਆ ਔਰ ਕਿੱਦਾਂ ਆ, ਇਹ ਤੁਸੀਂ ਦੱਸਣਾ ਹੁਣ।
ਹੂੰ ਇਹ ਤੁਸੀਂ ਦੱਸਣਾ ਜੀ, ਨੱਕ 'ਤੇ ਬੈਠੀ ਕੰਨਾਂ ਨੂੰ ਫੜੇ।
ਹਾਂਜੀ,
ਹਾਂ, ਅਤੇ ਇਹ ਬਾਤ ਦਾ ਜਵਾਬ ਬੜੀ ਹੈਗਾ ਸੌਖਾ ਜਿਹਾ ਜਵਾਬ ਆ ਅਤੇ ਬਾਤ ਵੀ ਛੋਟੀ ਜਿਹੀ ਆ।
ਬੜਾ ਸੌਖਾ ਜਿਹਾ।
ਅਤੇ ਅਗਲੀ ਵਾਰੀ ਤੁਸੀਂ ਇਹ ਜਵਾਬ ਲੈ ਕੇ ਆਉਣਾ ਆ ਅਤੇ ਸਾਨੂੰ ਤੁਹਾਡੇ ਜਵਾਬ ਦਾ ਇੰਤਜ਼ਾਰ ਰਹੂਗਾ, ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂਗਾ ਅਤੇ ਤੁਹਾਡੇ ਪਿਆਰ ਦਾ ਇੰਤਜ਼ਾਰ ਰਹੂਗਾ।
ਹਾਂਜੀ ਹਾਂਜੀ,
ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ ਅਤੇ ਹੁਣ ਆਪਾਂ ਮਿਲਦੇ ਅਗਲੇ ਹਫ਼ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।